Ich passe. ਅਧਿਆਪਕਾਂ ਦਾ ਸੀਐਮ ਮਾਨ ਵੱਲੋਂ ਖੁਦ ਸਨਮਾਨ ਕੀਤਾ ਜਾਂਦਾ ਹੈ ਤਾਂ ਦੂਜੇ ਪਾਸੇ ਸੀਐਮ ਘਰ ਅੱਗੇ ਉਹਨਾਂ ਹੀ ਅਧਿਆਪਕਾਂ ਤੇ ਪਾਣੀ ਦਿਆਂ 부ਛਾੜਾ ਮਾਰੀਆਂ ਜਾਂਦੀਆਂ ਨੇ ਇਸ ਤੋਂ ਇਲਾਵਾ ਉਹਨਾਂ ਤੇ ਡਾਂਗਾ ਵਰਾਈਆਂ ਗਈਆਂ ਇੱਥੋਂ ਤੱਕ ਕਿ ਪੰਜਾਬ ਦੀਆਂ ਧੀਆਂ ਪੈਣਾ ਦੀਆਂ ਚੁੰਨੀਆਂ ਤੱਕ ਲੈਆਂੀਆਂ ਗਈਆਂ ਨੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਸੀਐਮ ਸਿਟੀ ਸੰਗਰੂਰ ਦੀਆਂ ਨੇ ਜਿੱਥੇ ਮੁੱਖ ਮੰਤਰੀ ਮਾਨ ਦੀ ਕੋਠੀ ਅੱਗੇ ਕੰਪਿਊਟਰ ਟੀਚਰ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਦੇ ਰਹੇ ਸਨ ਪਰ ਉਹਨਾਂ ਦੀ ਗੱਲ ਸੁਣਨੀ ਤਾਂ ਦੂਰ ਦੀ ਗੱਲ ਹੋਣਾ ਤੇ ਤਸ਼ੱਦਦ ਕੀਤਾ ਗਿਆ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਟੀਚਰ ਆਗੂਆਂ ਨੇ ਦੱਸਿਆ ਕਿ ਸਾਡੀਆਂ ਮੰਗਾਂ ਕਈ ਸਾਲਾਂ ਤੋਂ ਲਟਕ ਰਹੀਆਂ ਨੇ ਸਰਕਾਰਾਂ ਆਉਂਦੀਆਂ ਨੇ ਤੇ ਜਾਂਦੀਆਂ ਨੇ ਪਰ ਸਾਡੀਆਂ ਮੰਗਾਂ ਵੱਲ ਕੋਈ ਵੀ ਧਿਆਨ ਨਹੀਂ ਦੇਦਾ ਹੁਣ ਆਖਿਆ ਕਿ ਸਾਨੂੰ ਮੀਟਿੰਗ ਦਾ ਸੱਦਾ ਤਾਂ ਜਰੂਰ ਦਿੱਤਾ ਸੀ ਪਰ ਮੀਟਿੰਗ ਦਾ ਕੋਈ ਵੀ ਸੱਟਾ ਨਹੀਂ ਨਿਕਲ ਰਿਹਾ ਇਸ ਤੋਂ ਦੁਖੀ ਹੋ ਕਿ ਅੱਜ ਸੀਐਮ ਦੀ ਕੋਠੀ ਮੋਰੇ ਤਰਨਾ ਦੇ ਲਈ ਮਜਬੂਰ ਹੋਏ ਅਧਿਆਪਕਾਂ ਨੇ ਆਖਿਆ ਕਿ ਜਦੋਂ ਆਮ ਆਦਮੀ ਪਾਰਟੀ ਸਤਾ ਚ ਨਹੀਂ ਆਈ ਸੀ ਤਾਂ ਉਹਦੋਂ ਸਾਡੇ ਨਾਲ ਵੱਡੇ ਵੱਡੇ ਦਾਅਵੇ ਕੀਤੇ ਗਏ ਕਿ ਅਸੀਂ ਅਧਿਆਪਕਾਂ ਦਾ ਬਣਦਾ ਮਾਨ ਸਨਮਾਨ ਕਰਾਂਗੇ ਕਿਸੇ ਦੀ ਪੱਗ ਨਹੀਂ ਲੱਥੇਗੀ ਧੀਆਂ ਪੈਣਾ ਦੀ ਇੱਜ਼ਤ ਆ ਸੜਕਾਂ ਤੇ ਨਹੀਂ ਰੁਲਣਗੀਆਂ ਹੁਣ ਆਖਿਆ ਕਿ ਸਰਕਾਰ ਭਾਵੇਂ ਬਦਲ ਗਈ ਹੈ ਪਰ ਸਾਡੇ ਹਾਲਾਤ ਨਹੀਂ ਬਦਲੇ ਅੱਜ ਵੀ ਸਾਡੀਆਂ ਚੁੰਨੀਆਂ ਤੇ ਪੱਗਾਂ ਸੜਕਾਂ ਤੇ ਰੁੱਲ ਰਹੀਆਂ ਨੇ ਅੱਜ ਵੀ ਅਧਿਆਪਕ ਸੜਕਾਂ ਤੇ ਬੈਠਣ ਲਈ ਮਜਬੂਰ ਹੋਏ ਨੇ ਤਾਂ ਤਸਵੀਰਾਂ ਚ ਤੁਸੀਂ ਦੇਖ ਸਕਦੇ ਹੋ ਮੌਕੇ ਤੇ ਹਾਲਾਤ ਕਾਫੀ ਤਣਾਪੂਰਨ ਵਾਲੇ ਬਣਦੇ ਨਜ਼ਰ ਆਏ ਜਿੱਥੇ ਪੁਲਿਸ ਤੇ ਅਧਿਆਪਕ ਟੀਚਰ ਜਿਹੜੇ ਜਿੱਥੇ ਪੁਲਿਸ ਤੇ ਅਧਿਆਪਕ ਆਮੋ ਸਾਹਮਣੇ ਹੁੰਦੇ ਨਜ਼ਰ ਆਏ ਹਾਲਾਂਕਿ ਪੁਲਿਸ ਦੇ ਵੱਲੋਂ ਦੇਖ ਸਕਦੇ ਇਸ ਤਰੀਕੇ ਦੇ ਨਾਲ ਤਸ਼ੱਦਦ ਕੀਤਾ ਗਿਆ ਧੀਆਂ ਪੈਣਾ ਦੀਆਂ ਚੁੰਨੀਆਂ ਲਾਹ ਦਿੱਤੀਆਂ ਗਈਆਂ ਇੱਥੋਂ ਤੱਕ ਕਿ ਅਧਿਆਪਕਾਂ ਦੀਆਂ ਪੱਗਾਂ ਤੱਕ ਇੱਥੇ ਲਾ ਦਿੱਤੀਆਂ ਗਈਆਂ ਉੱਥੇ ਅਧਿਆਪਕ ਆਗੋਂ ਅੱਗੇ ਕਿਹਾ ਕਿ ਸਰਕਾਰ ਤੋਂ ਸਾਡੀਆਂ ਸਿਰਫ ਆਹੀ ਮੰਗਾਂ ਹਨ ਕਿ ਜੋ ਸਰਕਾਰੀ ਮੁਲਾਜ਼ਮ ਨੂੰ ਪੱਤਾ ਮਿਲਦਾ ਹੈ ਉਹ ਸਾਨੂੰ ਕੰਪਿਊਟਰ ਟੀਚਰਾਂ ਨੂੰ ਵੀ ਮਿਲਣਾ ਚਾਹੀਦਾ ਹੈ ਜਦ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਗੱਲ ਕੀਤੀ ਹੋਵੇ ਤਾਂ ਉਹ ਆਖ ਦਿੰਦੇ ਨੇ ਕਿ ਸਾਡੇ ਕੋਲ ਫੰਡ ਨਹੀਂ ਹੈ ਅਧਿਆਪਕਾਂ ਨੇ ਸਰਕਾਰ ਨੂੰ ਸਵਾਲ ਕਰਦੇ ਪੁੱਛਿਆ ਕਿ ਕੰਪਿਊਟਰ ਟੀਚਰ ਲਈ ਹੀ ਸਰਕਾਰ ਕੋਲ ਫੰਡ ਨਹੀਂ ਹੈ ਜਿਸ ਦਾ ਉਹਨਾਂ ਕੋਲ ਕੋਈ ਜਵਾਬ ਨਹੀਂ ਦਿੱਤਾ ਗਿਆ ਹੁਣ ਦੇਖਣਾ ਹੋਵੇਗਾ ਕਿ ਅਗਲੇ ਅਧਿਆਪਕ ਦਿਹਾੜੇ ਤੱਕ ਪ੍ਰਦਰਸ਼ਨ ਕਰ ਰਹੇ ਅਧਿਆਪਕਾਂ ਦੇ ਹਾਲਾਤਾਂ ਦੇ ਵਿੱਚ ਕੋਈ ਸੁਧਾਰ ਆਵੇਗਾ ਜਾਂ ਨਹੀਂ ਜਾਂ ਇਸ ਤਰ੍ਹਾਂ ਹੀ ਧੀਆ ਪੈਣਾ ਦੀਆਂ ਚੁੰਨੀਆਂ ਲਾਹੀਆਂ ਜਾਣਗੀਆਂ ਜੱਸ ਸਿੱਖ ਨੌਜਵਾਨਾਂ ਦੀਆਂ ਇਦਾਂ ਹੀ ਪੱਗਾਂ ਲਾ ਦਿੱਤੀਆਂ ਜਾਣਗੀਆਂ ਤਾਂ ਤਸਵੀਰਾਂ ਬੇਹਦ ਹੀ ਮੰਦਭਾਗੀਆਂ ਨੇ ਜਿੱਥੇ ਪੰਜਾਬ ਦੇ ਭੈਣਾ ਨੌਜਵਾਨ ਮੁੰਡੇ ਕੁੜੀਆਂ ਦੀਆਂ ਦੇਖ ਸਕਦੇ ਹੋ ਸੜਕਾਂ ਤੇ ਕਿਵੇਂ ਪੱਗਾਂ ਲਾ ਦਿੱਤੀਆਂ ਗਈਆਂ